Fazilka ਪੁਲਿਸ ਨੇ ਸਕੂਲੀ ਵਿਦਿਆਰਥੀਆਂ ਦੇ ਅੰਤਰਰਾਸ਼ਟਰੀ ਨਸ਼ਾ ਤਸਕਰੀ ਗਰੋਹ ਦਾ ਪਰਦਾਫਾਸ਼ ਕੀਤਾ ਹੈ ਤੇ 7 ਮੁਲਜ਼ਮਾਂ ਨੂੰ ਕਾਬੂ ਕੀਤਾ ਹੈ, ਜਿਨ੍ਹਾਂ ਦੇ ਕੋਲੋਂ 5 ਕਿਲੋ 470 ਗ੍ਰਾਮ ਹੈਰੋਇਨ, 40 ਜਿੰਦਾ ਕਾਰਤੂਸ, 6 ਮੋਬਾਈਲ ਫੋਨ, 1,07,000 ਰੁਪਏ ਦੀ drug ਮਨੀ, ਸੋਨੇ ਚਾਂਦੀ ਦੇ ਗਹਿਣੇ ਤੇ ਵਾਹਨ ਬਰਾਮਦ ਹੋਏ ਨੇ। ਪੁਲਿਸ ਮੁਤਾਬਕ ਮੁਲਜ਼ਮ ਨੌਜਵਾਨ ਪਿਛਲੇ 4 ਮਹੀਨਿਆਂ ਤੋਂ ਪਾਕਿਸਤਾਨ ਤੋਂ ਹੈਰੋਇਨ ਤੇ ਨਸ਼ਾ ਮੰਗਵਾਉਣ ਦਾ ਧੰਦਾ ਕਰ ਰਹੇ ਸਨ ਤੇ ਇਸ ਗੱਲ ਦੀ ਮੁਖਬਰੀ ਹੋਣ ਤੇ ਪੁਲਿਸ ਨੇ ਉਕਤ ਗਿਰੋਹ ਦੇ ਮੁਲਜ਼ਮ ਨੌਜਵਾਨਾਂ ਨੂੰ ਕਾਬੂ ਕਰ ਲਿਆ ਹੈ।
ਜੀ, ਹਮਾਰੇ ਡੀਜੀਪੀ ਸਰ ਮਾਨਯੋਗ ਗੌਰਵ ਯਾਦਵ ਸਰ ਤੇ ਡੀਆਈਜੀ ਸਰ ਰਣਜੀਤ ਢਿੱਲੋਂ ਸਰ, ਉਹਨਾਂ ਦੇ ਸਾਨੂੰ ਸਖਤ ਦਿਸ਼ਾ ਨਿਰਦੇਸ਼ ਹੈ ਕਿ ਨਸ਼ਿਆਂ ਦੇ ਖਿਲਾਫ ਇੱਕ ਪ੍ਰੋਪਰ ਮੁਹਿੰਮ ਜਿਹੜੀ ਹੈਗੀ ਉਹ ਚਲਾਣੀ ਹੈ ਤੇ ਉਸੀ ਲੜੀ ਦੇ ਤਹਿਤ fazilka ਪੁਲਿਸ ਨੇ ਪ੍ਰੀਵੀਅਸਲੀ ਬਹੁਤ ਚੰਗੀ ਰਿਕਵਰੀਜ਼ ਕੀਤੀਆਂ ਹੈਗੀਆਂ since the Model Code of Conduct has come into being, and ਉਹਦੀ ਲੜੀ ਦੇ ਵਿੱਚ ਹੀ ਇੱਕ ਜੁਆਇੰਟ ਐਫਰਟ fazilka ਪੁਲਿਸ ਔਰ ਬੀਐਸਐਫ ਦੇ ਵੱਲੋਂ ਜਿਹੜਾ ਹੋਇਆ ਸੀ, ਉਹਦੇ ਵਿੱਚ ਇੱਕ 5.47 kg heroin, 40 cartridges of 9 mm, 1.07 lakh rupees drugs, 3 motorcycles ਤੇ ਇੱਕ 4 ਵੀਲਰ ਔਰ ਇਸ ਤੋਂ ਇਲਾਵਾ some amount of gold and silver has also been recovered। ਤੇ ਇਹਦੇ ਵਿੱਚ ਜਿਹੜੇ ਹੈਗੇ ਟੋਟਲ 7 ਦੋਸ਼ੀ ਅਰੈਸਟ ਹੋਏ ਹੈ, ਜਿਹਦੇ ਵਿੱਚ ਇੱਕ ਫਾਰਵਰਡ ਔਰ ਬੈਕਵਰਡ ਲਿੰਕੇਜ ਪ੍ਰੋਪਰ ਐਸਟੈਬਲਿਸ਼ ਹੋਇਆ ਹੈ ਤੇ ਜਿਹੜਾ ਬੰਦਾ ਸਪਲਾਈ ਕਰਦਾ ਸੀ ਉਹ ਵੀ ਫੜਿਆ ਗਿਆ ਤੇ ਜਿਹੜਾ ਬੰਦਾ ਅੱਗੇ ਸਮਾਨ ਖਰੀਦਣਾ ਚਾਹੁੰਦਾ ਸੀ ਉਹ ਵੀ ਫੜਿਆ ਗਿਆ ਤੇ ਜਿਹੜੇ ਕੁਰੀਅਰ ਸੀ ਉਹਨਾਂ ਨੂੰ ਵੀ ਆਪਾਂ ਰਾਉਂਡ ਅਪ ਕੀਤਾ ਹੈ। Hence it is a comprehensive effort ਜਿਹਦੇ ਵਿੱਚ ਜਿਹੜਾ ਇੰਟਰਨੈਸ਼ਨਲ ਜਿਹੜਾ ਨਾਰਕੋ ਸਮਗਲਿੰਗ ਮੋਡਿਊਲ ਹੈ ਉਹ fazilka ਪੁਲਿਸ ਵੱਲੋਂ ਜਿਹੜਾ ਹੈਗਾ ਬਸਟ ਕੀਤਾ ਗਿਆ। ਇਹ ਇਸੀ ਲੜੀ ਦੇ ਵਿੱਚ FIR number 23 was registered on 23/5/24 ਔਰ under sections 21, 23, 29 of Arms NDPS Act and section 25 of Arms Act। ਔਰ ਇਹਦੇ ਵਿੱਚ ਜਿਹੜੀ ਕੁਝ ਗੱਲਾਂ ਹੈਗੀਆਂ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਹਾਂ ਕਿ ਜਿਹੜੇ ਬੰਦੇ ਅਰੈਸਟ ਹੋਏ ਹੈ ਉਹ ਸਾਰੇ ਹੀ ਯੰਗਸਟਰਸ ਨੇ and most of them are students। ਇਹ ਪਿਛਲੇ 4 ਮਹੀਨਿਆਂ ਚੋਂ ਇਹ ਸਾਰਾ ਕੰਮ ਜਿਹੜਾ ਹੈਗਾ ਕਰਦੇ ਸੀ ਤੇ ਇਹਨਾਂ ਨੇ ਵੱਖ-ਵੱਖ ਥਾਵਾਂ ਤੇ ਜਿਹੜਾ ਹੈਗਾ ਸਮਾਨ ਪਹਿਲਾਂ ਮੰਗਾਇਆ ਸੀ। It included the village ਪੀਰੇ ਕੇ ਉਤਾੜ, ਜਿੱਥੋਂ ਇਹ ਬੰਦੇ ਅਰੈਸਟ ਹੋਏ ਤੇ ਰਿਕਵਰੀ ਹੋਈ। ਇਸ ਤੋਂ ਇਲਾਵਾ ਇਹਨਾਂ ਨੇ ਤਰਨਤਾਰਨ ਵਿੱਚ ਤੇ ਰਾਜਸਥਾਨ ਵਿਖੇ ਵੀ ਇਹ ਪਹਿਲੇ ਕਨਸਾਈਨਮੈਂਟਸ ਮੰਗਵਾਏ ਹੈ। ਇਹ ਜਿਹੜਾ ਸਾਰਾ ਕਨਸਾਈਨਮੈਂਟ ਹੈ of 5.47 kg heroin, this is a pure grade heroin and it has been delivered via drones from Pakistan।
ਜਿਹੜੇ ਇਹ ਬੰਦੇ ਅਰੈਸਟ ਹੋਏ ਹੈ, they were in direct links with the Pakistan based smugglers and we are establishing the links further and forward and backward ਜਿਹੜੀ ਹੈਗੀ ਲਿੰਕੇਜਸ, ਉਹ ਆਪਾਂ ਇਹਦੇ ਵਿੱਚ ਐਸਟੈਬਲਿਸ਼ ਕਰਦੇ ਪਏ ਹਾਂ। ਇਹ ਇੱਕ ਹੋਰ ਚੀਜ਼ ਮੈਂ ਇਹਦੇ ਵਿੱਚ ਮੈਂਸ਼ਨ ਕਰਨਾ ਚਾਹਾਂਗੀ ਕਿ ਜਿਵੇਂ ਇਹ ਯੰਗਸਟਰਸ ਸੀਗੇ ਸਾਰੇ ਐਂਡ ਸਾਰੇ ਹੀ ਸਟੱਡੀ ਕਰਦੇ ਸੀ, a few of them were also preparing for army recruitment. So this is a kind of a caution for the parents as well ਕਿ ਆਪਾਂ ਆਪਣੇ ਬੱਚਿਆਂ ਦਾ ਧਿਆਨ ਰੱਖੀਏ ਕਿ ਉਹ ਕਿਸ ਸੰਗਤ 'ਚ ਚੱਲਦੇ ਹੈਗੇ, ਫਿਰਦੇ ਹੈਗੇ ਤੇ ਉਹਨਾਂ ਨੂੰ ਕੋਈ ਇਨਫਲੂਐਂਸ ਤੇ ਨਹੀਂ ਕਰਦਾ ਪਿਆ। So then these people, they got together, they came in contact with one of the smugglers ਜਿਹਦੇ ਤੇ ਪਹਿਲਾਂ ਵੀ ਦੋ NDPS ਦੇ ਪਰਚੇ ਸੀ, ਤੇ ਉਹਨੇ ਇਹਨੂੰ ਮੋਟੀਵੇਟ ਕੀਤਾ ਤੇ ਇਹਨਾਂ ਨੂੰ ਐਜ਼ ਕੁਰੀਅਰਸ ਔਰ ਐਜ਼ ਸਮਗਲਰਸ ਜਿਹੜਾ ਹੈਗਾ ਪਿਛਲੇ 4 ਮਹੀਨਿਆਂ 'ਚ ਇਹਨਾਂ ਨੇ ਅੱਗੇ ਕੰਮ ਕਰਨਾ ਸਟਾਰਟ ਕੀਤਾ। ਸੋ ਇਹ ਜਿਹੜੇ 6 ਬੰਦੇ ਅਰੈਸਟ ਹੋਏ ਨੇ, ਇਹਨਾਂ ਦੇ ਡਿਟੇਲਸ ਹੈਗੇ ਬਲਜਿੰਦਰ ਸਿੰਘ, ਸੁਖਚੈਨ ਸਿੰਘ, ਸੋਲਵ ਸਿੰਘ, ਗੁਰਚਰਨ ਸਿੰਘ, ਕਮਲਦੀਪ ਸਿੰਘ, ਕਰਨਦੀਪ ਸਿੰਘ ਐਂਡ ਦਲਜੀਤ ਸਿੰਘ। ਔਰ since the model code of conduct has come into being 16/3/24 ਤੋਂ ਬਾਅਦ, fazilka ਪੁਲਿਸ ਨੇ ਹਲੇ ਤੱਕ a total of 22 kg heroin, 22.5 kg heroin has already been recovered. ਤੇ ਜਿਹੜਾ ਨਸ਼ਿਆਂ ਦੇ ਖਿਲਾਫ ਇੱਕ ਕੰਪਰੀਹੈਂਸਿਵ ਮੁਹਿੰਮ ਆਪਾਂ ਚਲਾ ਰਹੇ ਨੇ, ਇਹਦੀ total seizure value comes out to be more than 56 crores. So we have already been doing good work and I would also like to congratulate our BSF counterparts ਜਿਨ੍ਹਾਂ ਨੇ ਹਰ ਇੱਕ ਆਪਰੇਸ਼ਨ 'ਚ ਸਾਡੇ ਨਾਲ ਮੋਢੇ ਤੋਂ ਮੋਢਾ ਲਗਾ ਕੇ ਕੰਮ ਕੀਤਾ ਹੈ। ਤੇ ਜਿਹੜੇ ਸਾਡੇ ਬਾਰਡਰਸ ਹੈ ਤੇ ਉਹਦੀ ਬੈਕਵਰਡ ਔਰ ਫਾਰਵਰਡ ਲਿੰਕੇਜਸ, ਜਿਹੜੇ ਵੀ ਨੇਫੇਰੀਅਸ ਐਲੀਮੈਂਟਸ ਹੈ, ਆਪਾਂ ਉਹਦੀ ਪ੍ਰੋਪਰ ਐਸਟੈਬਲਿਸ਼ਮੈਂਟ ਕਰਾਂਗੇ ਤੇ ਇਹਨੂੰ ਫੜ ਕੇ ਆਪਾਂ ਜੇਲ੍ਹ 'ਚ ਪਹੁੰਚਾਵਾਂਗੇ।